ਪਾਠ ਪੰਜਵਾਂ, ਰਾਣੀ ਮੱਛੀ। ਉਦੇਸ਼: ਬੱਚਿਆਂ ਨੂੰ ਸਾਫ਼ ਪਾਣੀ ਦੀ ਮਹੱਤਤਾ ਤੋਂ ਜਾਣੂ ਕਰਵਾਉਣਾ, ਉਹਨਾਂ ਨੂੰ ਪ੍ਰਦੂਸ਼ਣ ਦੇ ਨੁਕਸਾਨ ਬਾਰੇ ਦੱਸਣਾ। ਪਿੰਡ ਦੇ ਤਲਾਅ 'ਚ ਮੱਛੀਆਂ ਦਾ ਰਹਿਣਾ ਔਖਾ ਹੋ ਗਿਆ ਸੀ। ਕੁਝ ਮੱਛੀਆਂ ਨੂੰ ਉਦਾਸ ਦੇਖ ਵੱਡੀ ਮੱਛੀ ਵੀ ਦੁਖੀ ਸੀ। ਇੱਕ ਦਿਨ ਤਲਾਅ ਉਸ ਦੇ ਸੁਪਨੇ 'ਚ ਆਇਆ ਅਤੇ ਬੋਲਿਆ।
ਮੈਨੂੰ ਪਤਾ ਏ ਰਾਣੀ ਧੀਏ, ਤੂੰ ਮੇਰੇ ਪਾਣੀ ਦੇ ਦੂਸ਼ਿਤ ਹੋਣ ਕਾਰਨ ਦੁਖੀ ਐਂ। ਕੋਈ ਵੀ ਤਾਂ ਨਹੀਂ ਮੇਰੇ ਵੱਲ ਧਿਆਨ ਦੇ ਰਿਹਾ। ਮੈਂ ਕਿਸ ਨੂੰ ਆਖਾਂ, ਮੇਰਾ ਪਾਣੀ ਸਾਫ਼ ਕਰੋ। ਰਾਣੀ ਧੀਏ।
ਵੱਡੀ ਮੱਛੀ ਕਿੰਨਾ ਚਿਰ ਬੇਚੈਨ ਘੁੰਮਦੀ ਰਹੀ। ਜਦੋਂ ਵੀ ਉਹ ਕਿਸੇ ਆਦਮੀ ਨੂੰ ਤਲਾਅ ਵੱਲ ਆਉਂਦਿਆਂ ਦੇਖਦੀ ਤਾਂ ਕਿਨਾਰੇ ਕੋਲ ਆ ਕੇ ਗੀਤ ਗਾਉਂਦੀ। ਰੁਕੀਂ ਵੇ ਰਾਹੀਆ ਰੁਕੀਂ, ਰੁਕ ਕੇ ਗੱਲ ਤੂੰ ਸੁਣੀਂ, ਸੁਣ ਕੇ ਕਰੀਂ ਧਿਆਨ, ਤਾਈਓ ਬਚੂਗੀ ਜਾਨ। ਮੱਛੀ ਦਾ ਗੀਤ ਸੁਣ ਕੇ ਪਾਣੀ ਵਿਚਲੇ ਦੂਜੇ ਜੀਅ ਇਕੱਠੇ ਹੋ ਗਏ। ਕੀ ਕੋਈ ਨਵੀਂ ਗੱਲ ਹੈ? ਬਤਖ ਨੇ ਵੱਡੀ ਮੱਛੀ ਦੇ ਨਾਲ-ਨਾਲ ਦੂਜੀਆਂ ਮੱਛੀਆਂ ਵੱਲ ਵੇਖਿਆ।
ਕੀ ਦੁੱਖ ਹੈ ਤੈਨੂੰ ਮੱਛੀਏ?
ਮੁਰਗਾਬੀ ਨੇ ਉਸ ਦਾ ਉਦਾਸ ਗੀਤ ਸੁਣ ਕੇ ਪੁੱਛਿਆ। ਜੀ ਨਹੀਂ ਲੱਗਦਾ ਹੋਣਾ, ਡੱਡੂ ਨੇ ਵਿੱਚੋਂ ਬੋਲਦਿਆਂ ਕਿਹਾ।
ਕੋਈ ਇਸ ਨੂੰ ਵੀ ਬੋਲਣ ਦੇਵੇਗਾ ਕਿ ਨਹੀਂ?
ਕੱਛੂ ਨੇ ਜ਼ਰਾ ਗੁੱਸੇ ਨਾਲ ਕਿਹਾ। ਸਾਰੇ ਛਾਈ-ਮਾਈ ਹੋ ਗਏ ਅਤੇ ਵੱਡੀ ਮੱਛੀ ਹਾਲੇ ਬੋਲਣ ਹੀ ਲੱਗੀ ਸੀ ਕਿ ਮੁਰਗਾਬੀ ਨੇ ਮਖੌਲ ਨਾਲ ਪੁੱਛਿਆ।
ਪਿਛਲੇ ਸਾਥੀਆਂ ਦੀ ਯਾਦ ਆਉਂਦੀ ਹੋਊ।
ਨਾ ਤਾਂ ਮੈਂ ਜੀ ਨਾ ਲੱਗਣ ਕਰਕੇ ਉਦਾਸ ਹਾਂ ਅਤੇ ਨਾ ਹੀ ਪਿਛਲਿਆਂ ਦੀ ਯਾਦ ਕਰਕੇ,
ਹੋਰ ਫਿਰ ਕਿਹੜਾ ਦੁੱਖ ਹੈ ਮੱਛੀਏ?
ਡੱਡੂ ਨੇ ਵਿਚਾਲੇ ਆਉਂਦਿਆਂ ਕਿਹਾ। ਮੈਂ ਪਾਣੀ ਨੂੰ ਪਲੀਤ ਹੁੰਦਾ ਵੇਖ ਕੇ ਦੁਖੀ ਹਾਂ, ਵੱਡੀ ਮੱਛੀ ਨੇ ਆਪਣੀ ਗੱਲ ਸਿਰੇ ਲਾਈ।
ਪਾਣੀ ਦੇ ਗੰਦੇ ਹੋਣ ਬਾਰੇ?
ਡੱਡੂ ਨੇ ਹੈਰਾਨੀ ਨਾਲ ਕੱਛੂ ਵੱਲ ਵੇਖਿਆ। ਅਸੀਂ ਤਾਂ ਕਦੇ ਸੋਚਿਆ ਹੀ ਨਹੀਂ, ਮੁਰਗਾਬੀ ਨੇ ਬਤਖ ਵੱਲ ਦੇਖਦਿਆਂ ਕਿਹਾ।
ਮੱਛੀਏ, ਤੂੰ ਠੀਕ ਆਖਦੀ ਏ, ਵਾਕਿਆ ਹੀ ਇਹ ਪਾਣੀ ਗੰਧਲਾ ਹੋਈ ਜਾ ਰਿਹਾ ਏ।
ਬਤਖ ਨੇ ਪਾਣੀ ਵੱਲ ਦੇਖਦਿਆਂ ਕਿਹਾ। ਜੀਵਾਂ ਦੇ ਰਹਿਣ ਲਾਇਕ ਵੀ ਨਹੀਂ ਰਿਹਾ, ਮੁਰਗਾਬੀ ਨੇ ਜਿਵੇਂ ਹੋਕਾ ਭਰਿਆ।
ਦਿਨੋਂ ਦਿਨ ਪਾਣੀ ਘਟ ਵੀ ਤਾਂ ਰਿਹਾ ਹੈ। ਜਦੋਂ ਮੈਂ ਇੱਥੇ ਆਇਆ ਸੀ ਤਾਂ ਇਹ ਤਲਾਅ ਨੱਕੋ ਨੱਕ ਭਰਿਆ ਸੀ, ਹੁਣ ਦੇਖੋ ਅੱਧਾ ਵੀ ਨਹੀਂ।
ਕੱਛੂ ਨੇ ਅੱਖਾਂ ਪੂੰਝਦਿਆਂ ਕਿਹਾ। ਕੱਛੂ ਵੀਰੇ, ਇਹ ਮਸਲਾ ਰੋਣ ਨਾਲ ਹੱਲ ਨਹੀਂ ਹੋਣਾ, ਕੁਝ ਕਰਨਾ ਪਊ, ਵੱਡੀ ਮੱਛੀ ਨੇ ਕੱਛੂ ਦੇ ਨੇੜੇ ਆਉਂਦਿਆਂ ਕਿਹਾ।
ਪਿੰਡ ਵਾਲੇ ਤਾਂ ਆਲਸੀ ਹਨ, ਉਹ ਤਾਂ ਗੱਲ ਹੀ ਨਹੀਂ ਸੁਣਦੇ।
ਕੱਛੂ ਨੇ ਪਿੰਡ ਬਾਰੇ ਖੁੱਲ੍ਹ ਕੇ ਦੱਸਿਆ। ਠੀਕ ਹੈ, ਪਰ ਪਾਣੀ ਤਾਂ ਸਾਡੇ ਸਭ ਲਈ ਬੜਾ ਜ਼ਰੂਰੀ ਹੈ, ਚਾਹੇ ਉਹ ਆਪਣੇ ਜਿਹੇ ਜੀਵ ਹੋਣ ਜਾਂ ਮਨੁੱਖ। ਵੱਡੀ ਮੱਛੀ ਨੇ ਸਾਰਿਆਂ ਵੱਲ ਦੇਖ ਕੇ ਕਿਹਾ।
ਸਿਰਫ ਪਾਣੀ ਨਹੀਂ, ਸਾਫ਼ ਪਾਣੀ।
ਬਤਖ ਨੇ ਸਾਫ਼ ਪਾਣੀ ਤੇ ਜ਼ੋਰ ਦੇ ਕੇ ਕਿਹਾ। ਪਰ ਪਾਣੀ ਤਾਂ ਪਾਣੀ ਹੈ ਨਾ, ਡੱਡੂ ਨੇ ਬੁੜਕਦਿਆਂ ਕਿਹਾ।
ਨਾ ਡੱਡੂ ਵੀਰ, ਪਾਣੀ ਤਾਂ ਪਾਣੀ ਹੈ ਵਾਲੀ ਗੱਲ ਨਹੀਂ। ਪਾਣੀ ਦਾ ਸਾਫ਼ ਸੁਥਰਾ ਹੋਣਾ ਬੜਾ ਜ਼ਰੂਰੀ ਹੈ। ਗੰਦਾ ਪਾਣੀ ਰੋਗਾਂ ਦੀ ਜੜ੍ਹ ਹੈ।
ਵੱਡੀ ਮੱਛੀ ਨੇ ਡੱਡੂ ਨੂੰ ਸਮਝਾਉਂਦਿਆਂ ਸਾਰਿਆਂ ਵੱਲ ਦੇਖਿਆ। ਤੂੰ ਠੀਕ ਆਖਦੀ ਐ ਮੱਛੀਏ, ਡੱਡੂ ਨੇ ਸਿਰ ਝੁਕਾਉਂਦਿਆਂ ਕਿਹਾ। ਸਾਡਾ ਕੀ ਹੈ? ਮੱਛੀ ਤੋਂ ਅੱਗੇ ਬੋਲਿਆ ਨਾ ਗਿਆ।
ਇਸ ਦਾ ਕੀ ਮਤਲਬ ਹੈ ਮੱਛੀਏ?
ਮੁਰਗਾਬੀ ਨੇ ਮੱਛੀ ਦੀਆਂ ਭਰੀਆਂ ਅੱਖਾਂ ਵੱਲ ਦੇਖ ਕੇ ਕਿਹਾ, ਅਸੀਂ ਤਾਂ ਮਨੁੱਖ ਦਾ ਖਾਇਆ ਹਾਂ। ਵੱਡੀ ਮੱਛੀ ਨੇ ਹਾਲੇ ਗੱਲ ਪੂਰੀ ਨਹੀਂ ਕੀਤੀ ਸੀ ਕਿ ਉਸ ਨੂੰ ਵਿਚਾਲਿਓਂ ਟੋਕਦਿਆਂ ਮੁਰਗਾਬੀ ਨੇ ਉਤਸੁਕਤਾ ਨਾਲ ਪੁੱਛਿਆ।
ਫਿਰ ਗੰਦੇ ਪਾਣੀ ਨਾਲ ਸਾਨੂੰ ਬਿਮਾਰੀਆਂ ਲੱਗ ਜਾਂਦੀਆਂ ਹਨ ਅਤੇ ਆਪਣੇ ਰਾਹੀਂ ਮਨੁੱਖ ਵੀ ਤਾਂ ਬਿਮਾਰ ਪੈ ਜਾਵੇਗਾ।
ਵੱਡੀ ਮੱਛੀ ਨੇ ਭਰੇ ਮਨ ਨਾਲ ਆਪਣੀ ਗੱਲ ਪੂਰੀ ਕੀਤੀ।
ਜਦੋਂ ਉਹ ਸਾਡੇ ਬਾਰੇ ਹੀ ਨਹੀਂ ਸੋਚਦਾ, ਫਿਰ ਅਸੀਂ ਕਿਉਂ ਉਹਦੇ ਬਾਰੇ ਚਿੰਤਾ ਕਰੀਏ?
ਡੱਡੂ ਬੁੜਕਿਆ। ਨਹੀਂ ਭਾਈ ਡੱਡੂਆ, ਮੱਛੀ ਠੀਕ ਆਖਦੀ ਹੈ, ਸਾਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ, ਕੱਛੂ ਨੇ ਬਾਕੀ ਜਲ ਜੀਵਾਂ ਵੱਲ ਦੇਖਦਿਆਂ ਕਿਹਾ।
ਜੇ ਕੋਈ ਇਸ ਬਾਰੇ ਨਹੀਂ ਸੋਚਦਾ ਤਾਂ ਨਾ ਸੋਚੇ। ਸਾਡੇ ਕੋਲ ਆਪਣੇ ਹੱਥ ਹਨ, ਅਸੀਂ ਖੁਦ ਪਾਣੀ ਸਾਫ਼ ਕਰਾਂਗੇ।
ਵੱਡੀ ਮੱਛੀ ਨੇ ਬੜੇ ਜੋਸ਼ ਨਾਲ ਕਿਹਾ। ਸਾਡੇ ਕੋਲ ਹਿੰਮਤ ਹੈ, ਕੱਛੂ ਨੇ ਆਪਣੀ ਧੌਣ ਬਾਹਰ ਕੱਢਦਿਆਂ ਕਿਹਾ।
ਸਾਡੇ ਕੋਲ ਇਤਫਾਕ ਵੀ ਤਾਂ ਹੈ।
ਮੁਰਗਾਬੀ ਨੇ ਸਾਰਿਆਂ ਵੱਲ ਦੇਖਦਿਆਂ ਕਿਹਾ। ਚੰਨ ਚਾਨਣੀ ਰਾਤ ਵਿੱਚ ਤਾਰੇ ਪਾਣੀ ਵਿੱਚ ਦੀਵਿਆਂ ਵਾਂਗ ਚਮਕ ਰਹੇ ਸਨ। ਸਾਰੇ ਜੀਵ ਸਵੇਰੇ ਮਿਲਣ ਲਈ ਵਿਦਾ ਹੋਏ। ਤੜਕੇ ਚਿੜੀਆਂ ਦੇ ਚੜਚੋਲੇ ਨਾਲ ਸਾਰੇ ਜਲ ਜੀਵ ਉੱਪਰ ਆ ਗਏ। ਵੱਡੀ ਮੱਛੀ ਨੂੰ ਪਾਣੀ ਉੱਤੋਂ ਕਾਈ ਸਾਫ਼ ਕਰਦਿਆਂ ਦੇਖ ਕੇ ਕੱਛੂ ਨੇ ਕਿਹਾ,
ਮੱਛੀਏ, ਲੱਗਦਾ ਸਾਰੀ ਰਾਤ ਸੁੱਤੀ ਹੀ ਨਹੀਂ।
ਜਦੋਂ ਕੰਮ ਸਾਹਮਣੇ ਹੋਵੇ ਤਾਂ ਨੀਂਦ ਕਿਉਂ ਆਉਂਦੀ ਹੈ? ਕਾਈ ਨੂੰ ਇੱਕ ਪਾਸੇ ਇਕੱਠੇ ਕਰਦਿਆਂ ਮੱਛੀ ਨੇ ਕਿਹਾ। ਕੱਛੂ ਅਤੇ ਡੱਡੂ ਪਾਣੀ ਚੋਂ ਗਲਿਆ ਸੜਿਆ ਨਿਕਸੂ ਕੱਢ ਕੇ ਬਾਹਰ ਲਿਆਉਣ ਲੱਗੇ ਅਤੇ ਮੁਰਗਾਬੀ ਬਤਖ ਦੇ ਨਾਲ ਮਲਬਾ ਕਿਨਾਰੇ ਤੇ ਸੁੱਟਣ ਲੱਗੀ। ਹੋਰ ਮੱਛੀਆਂ ਦੂਜੇ ਪਾਸੇ ਦਾ ਕਿਨਾਰਾ ਸਾਫ਼ ਕਰਨ ਲੱਗੀਆਂ। ਬਾਕੀ ਕੰਮ ਆਪਾਂ ਕੱਲ੍ਹ ਕਰ ਲਵਾਂਗੇ। ਛੋਟੀ ਮੱਛੀ ਥੱਕ ਗਈ ਲੱਗਦੀ ਸੀ।
ਹਾਂ ਹਾਂ, ਆਪਾਂ ਕੱਲ੍ਹ ਕਰ ਲਾਂਗੇ।
ਡੱਡੂ ਨੇ ਉਸ ਦੀ ਹਾਂ ਵਿੱਚ ਹਾਂ ਮਿਲਾਈ। ਨਹੀਂ, ਅੱਜ ਵਾਲਾ ਕੰਮ ਹੁਣੇ ਕਰਾਂਗੇ, ਕੱਲ੍ਹ ਤੇ ਨਹੀਂ ਛੱਡਾਂਗੇ। ਹੌਲੀ ਹੌਲੀ ਕੰਮ ਕਰਦੇ ਰਹੋ, ਪੂਰਾ ਹੋ ਜਾਵੇਗਾ, ਕੱਛੂ ਨੇ ਆਪਣੇ ਸੁਭਾਅ ਮੁਤਾਬਕ ਨਸੀਹਤ ਦਿੱਤੀ।
ਪਰ ਆਪਾਂ ਥੋੜ੍ਹੇ ਜਾਣੇ ਹਾਂ, ਤਲਾਬ ਵੱਡਾ ਹੈ।
ਛੋਟੀ ਮੱਛੀ ਨੇ ਥੱਕੀ ਆਵਾਜ਼ 'ਚ ਕਿਹਾ, ਅਸੀਂ ਤੁਹਾਡੇ ਨਾਲ ਹਾਂ। ਨਾਲ ਦੇ ਰੁੱਖ ਤੋਂ ਕਾਂ, ਤੋਤੇ, ਕਬੂਤਰ, ਚਿੜੀਆਂ, ਘੁੱਗੀਆਂ, ਗੁਟਾਰਾਂ ਦੀਆਂ ਡਾਰਾਂ ਉਤਰ ਆਈਆਂ। ਹਾਂ ਹਾਂ, ਮੈਂ ਵੀ ਤੁਹਾਡੀ ਮਦਦ ਕਰਾਂਗਾ, ਮੋਰ ਨੇ ਪੰਛੀਆਂ ਦੇ ਕੋਲ ਹੁੰਦਿਆਂ ਕਿਹਾ। ਸਾਰੇ ਜੀਵ ਜੀ ਜਾਨ ਨਾਲ ਤਲਾਅ ਦੀ ਸਫਾਈ ਵਿੱਚ ਜੁਟ ਗਏ।
ਲਓ ਬਈ ਦੋਸਤੋ, ਤਲਾਅ ਦਾ ਪਾਣੀ ਤਾਂ ਸਾਫ਼ ਹੋ ਗਿਆ।
ਕੱਛੂ ਨੇ ਤਲਾਅ ਤੇ ਇੱਕ ਨਜ਼ਰ ਮਾਰਦਿਆਂ ਕਿਹਾ, ਪਰ ਪਾਣੀ ਤਾਂ ਹੋਰ ਵੀ ਘਟ ਗਿਆ। ਛੋਟੀ ਮੱਛੀ ਨੇ ਪਾਣੀ ਵੱਲ ਦੇਖ ਕੇ ਹੌਂਕਾ ਭਰਿਆ। ਫਿਕਰ ਨਾ ਕਰ ਪਿਆਰੀ ਮੱਛੀ, ਅਸਮਾਨ ਤੇ ਬੱਦਲ ਛਾਏ ਹੋਏ ਹਨ, ਮੀਂਹ ਵੀ ਜ਼ਰੂਰ ਆਵੇਗਾ। ਮੋਰ ਨੇ ਅਸਮਾਨ ਵੱਲ ਦੇਖ ਕੇ ਅੰਦਾਜ਼ਾ ਲਾਇਆ।
ਤੂੰ ਇਹ ਕਿਵੇਂ ਕਹਿ ਸਕਦਾ ਏ ਕਿ ਮੀਂਹ ਆਵੇਗਾ?
ਕਾਂ ਨੇ ਕਿਹਾ, ਮੋਰ ਠੀਕ ਕਹਿ ਰਿਹਾ ਹੈ।
ਉਹ ਦੇਖੋ, ਚਿੜੀ ਰੇਤੇ ਵਿੱਚ ਨਹਾ ਰਹੀ ਹੈ।
ਕੱਛੂ ਨੇ ਸਭ ਦਾ ਧਿਆਨ ਉਧਰ ਕੀਤਾ। ਦੇਖਦੇ ਹੀ ਦੇਖਦੇ ਬੱਦਲ ਸੰਘਣੇ ਹੋ ਗਏ। ਫਿਰ ਕੁਝ ਚਿਰ ਨੂੰ ਕਿਣਮਿਣ ਸ਼ੁਰੂ ਹੋਈ ਤੇ ਫਿਰ ਛਮ-ਛਮ ਮੀਂਹ ਵਰਨ ਲੱਗਿਆ ਅਤੇ ਤਲਾਅ ਭਰਨ ਲੱਗ ਗਿਆ। ਸਾਰੇ ਜੀ ਜਨੌਰ ਖੁਸ਼ੀ ਵਿੱਚ ਨੱਚ ਰਹੇ ਸਨ। ਇੱਕ ਪਾਸੇ ਮੋਰ ਖੰਭ ਖਿਲਾਰ ਕੇ ਪੈਲਾਂ ਪਾ ਰਿਹਾ ਸੀ, ਮੱਛੀਆਂ ਵੀ ਪਾਣੀ ਵਿੱਚ ਲੋਟਣੀਆਂ ਖਾ ਰਹੀਆਂ ਸਨ। ਤਲਾਅ ਖੁਸ਼ੀ ਨਾਲ ਉਛਲ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ, ਸ਼ਾਬਾਸ਼ ਰਾਣੀ ਮੱਛੀਏ। ਕੀ ਸਿੱਖਿਆ? ਸਾਫ਼ ਪਾਣੀ ਦੀ ਮਹੱਤਤਾ, ਦ੍ਰਿੜ ਨਿਸ਼ਚੇ ਅਤੇ ਆਪਸੀ ਸਹਿਯੋਗ ਦੁਆਰਾ ਹਰ ਕੰਮ ਸੰਭਵ।